ਹੁਣੇ ਹੁਣੇ ਤਾਜ਼ਾ ਖਬਰ ਆਈ ਹੈ ਦਿੱਲੀ ਤੋਂ, ਜਿਸ ਤਰ੍ਹਾਂ ਦੁਪਹਿਰ 12 ਵਜੇ ਤੋਂ ਕੇਂਦਰੀ ਮੰਤਰੀਆਂ ਤੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਵਿਚਾਲੇ ਮੀਟਿੰਗ ਚੱਲ ਰਹੀ ਸੀ। ਉਸ ਮੀਟਿੰਗ ਦੇ ਵਿੱਚ ਪਹਿਲੇ ਗੇੜ ਦੇ ਵਿੱਚ ਤਾਂ ਬਕਾਇਦਾ ਜਿਸ ਤਰ੍ਹਾਂ ਕੇਂਦਰੀ ਮੰਤਰੀਆਂ ਨੇ ਉਹਨਾਂ ਕਿਸਾਨ ਨੇਤਾਵਾਂ ਨੂੰ ਆਪਣਾ ਜਿਹੜਾ ਪਹਿਲੀ ਮੀਟਿੰਗ ਦੇ ਦਸਤਾਵੇਜ਼ ਦਿੱਤੇ ਸੀਗੇ, ਜਿਹੜੇ ਮਿੰਟਸ ਤਿਆਰ ਹੋਏ ਸੀਗੇ, ਔਰ ਉਸ ਤੋਂ ਬਾਅਦ ਹੁਣ ਜਦੋਂ ਮੀਟਿੰਗ ਖਤਮ ਹੋਈ ਹੈ ਤਾਂ ਉਸ ਤੋਂ ਇਹ ਗੱਲ ਸਾਹਮਣੇ ਆਈ ਹੈ ਨਿਖਰ ਕੇ ਕਿ ਅਗਲੀ ਮੀਟਿੰਗ ਦੀ ਜਿਹੜੀ ਸਹਿਮਤੀ ਬਣੀ ਹੈ ਦੋਨਾਂ ਧਿਰਾਂ ਦੇ ਵਿੱਚ, ਅਗਲੀ ਮੀਟਿੰਗ ਜਿਹੜੀ ਹੈ 9 ਦਸੰਬਰ ਨੂੰ ਹੋਏਗੀ ਔਰ ਉਸ ਦੇ ਵਿੱਚ ਅਗਲੀ ਜਿਹੜੀ ਗੱਲਬਾਤ ਹੋਏਗੀ। ਪਰ ਜਿਹੜੀ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਪ੍ਰੋਗਰਾਮ ਲਿਖੇ ਸੀਗੇ, ਜਿਸ ਤਰ੍ਹਾਂ ਇਹ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ 8 ਦਸੰਬਰ ਦਾ, ਉਹ ਬਕਾਇਦਾ ਕਿਸਾਨ ਜਥੇਬੰਦੀਆਂ ਨੇ ਹੁਣ ਫਿਰ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਉਹਨਾਂ ਦਾ ਜਿਹੜਾ 8 ਦਾ ਭਾਰਤ ਬੰਦ ਹੈ, ਉਹ ਸ਼ਾਂਤੀਪੂਰਨ ਰਹੇਗਾ। ਪਰ ਸਭ ਤੋਂ ਅਹਿਮ ਖਬਰ ਜਿਹੜੀ ਹੈ ਉਹ ਇਹ ਹੈ ਹੁਣ ਦੀ ਕਿ ਇੱਕ ਮੀਟਿੰਗ ਦੇ ਖਤਮ ਹੋਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ 9 ਦਸੰਬਰ ਨੂੰ ਬਕਾਇਦਾ ਦੁਬਾਰਾ ਦੋਵਾਂ ਧਿਰਾਂ ਵਿੱਚ 12 ਵਜੇ ਜਿਹੜੀ ਹੈ ਵਿਗਿਆਨ ਭਵਨ 'ਚ ਮੀਟਿੰਗ ਹੋਏਗੀ। ਉਸ ਮੀਟਿੰਗ 'ਚ ਅੱਗੇ ਕੀ ਕੀ ਵਾਪਰਦਾ ਹੈਗਾ, ਪਰ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਵੱਲੋਂ ਇਹ ਦੁਬਾਰਾ ਗੱਲ ਕਹਿ ਦਿੱਤੀ ਗਈ ਹੈ ਔਰ ਇਸ ਗੱਲ ਤੇ ਆਪਣੇ ਫੈਸਲੇ ਤੇ ਦ੍ਰਿੜ ਨੇ ਕਿ ਤਿੰਨ ਜਿਹੜੇ ਖੇਤੀ ਬਿੱਲ ਹੈ ਉਹ ਜਿੰਨੀ ਦੇਰ ਰੱਦ ਨਹੀਂ ਹੁੰਦੇ, ਉਸ ਤੋਂ ਉਰੇ ਉਹਨਾਂ ਦੀ ਕਿਸੇ ਵੀ ਗੱਲ ਤੇ ਸਹਿਮਤੀ ਨਹੀਂ ਹੈ। ਹੁਣ ਇਹ ਬਾਲ ਜਿਹੜੀ ਹੈ ਕੇਂਦਰ ਸਰਕਾਰ ਦੇ ਪਾਲੇ ਦੇ ਵਿੱਚ ਹੈ ਕਿ ਕੇਂਦਰ ਸਰਕਾਰ ਇਸ ਮਾਮਲੇ ਨੂੰ, ਜਿਸ ਤਰ੍ਹਾਂ ਦੇ ਕਿਸਾਨ ਜਥੇਬੰਦੀਆਂ ਦੀ ਮੰਗ ਹੈ, ਉਸ ਤੇ ਕੀ ਫੈਸਲਾ ਲੈਂਦੀ ਹੈ ਤੇ ਅਗਲੀ ਜਿਹੜੀ ਮੀਟਿੰਗ ਹੈਗੀ ਹੈ ਉਸ ਦੇ ਵਿੱਚ ਕੀ ਵਾਪਰਦਾ ਹੈ। ਪਰ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਸੰਘਰਸ਼ ਦੇ ਲਈ ਸਾਰੀਆਂ ਜਿਹੜੀਆਂ ਤਿਆਰੀਆਂ ਹੈਗੀਆਂ ਉਹ 8 ਦੇ ਭਾਰਤ ਬੰਦ ਲਈ ਕੀਤੀਆਂ ਜਾ ਰਹੀਆਂ ਕਿ ਵੱਖ-ਵੱਖ ਜਿਹੜੇ ਟਰਾਂਸਪੋਰਟਾਂ ਦੇ ਸੈਕਸ਼ਨ ਹੈ ਉਹਨਾਂ ਨੇ ਵੀ ਉਹਨਾਂ ਨੂੰ ਆਪਣੀ ਹਮਾਇਤ ਦਿੱਤੀ ਹੈ ਔਰ ਉਹਨਾਂ ਨੇ ਵੀ 8 ਦਾ ਜਿਹੜਾ ਭਾਰਤ ਬੰਦ ਹੈ ਉਹਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ। ਅੱਜ ਬਕਾਇਦਾ ਕਿਸਾਨਾਂ ਨੇ ਜਿਹੜਾ ਪਲਵਲ ਵਾਲੀ ਸਾਈਡ ਹੈ ਉਸ ਨੂੰ ਵੀ ਉੱਥੇ ਬੰਦ ਕਰਨ ਦਾ ਯਤਨ ਕੀਤਾ ਹੈ ਔਰ ਕਿਸਾਨਾਂ ਦੀ ਇਹ ਚੇਤਾਵਨੀ ਹੈ ਕਿ ਜੇ ਕੇਂਦਰ ਸਰਕਾਰ ਨਹੀਂ ਮੰਨਦੀ ਤਾਂ ਉਹ ਦਿੱਲੀ ਦੇ ਜਿਹੜੇ ਬਾਕੀ ਦੇ ਮੁੱਖ ਦੁਆਰ ਹੈ ਉਹਨਾਂ ਨੂੰ ਵੀ ਬੰਦ ਕਰ ਦੇਣਗੇ। ਔਰ ਉਸ ਤਰ੍ਹਾਂ ਹੀ ਧਰਨਾ ਜਿਹੜਾ ਕਿਸਾਨਾਂ ਦਾ ਸਿੰਘੂ ਬਾਰਡਰ ਦੇ ਉੱਤੇ, ਟਿੱਕਰੀ ਬਾਰਡਰ ਦੇ ਉੱਤੇ, ਬਾਕੀ ਥਾਵਾਂ ਦੇ ਉੱਤੇ ਜਿੱਥੇ ਕਿਸਾਨ ਜੁੜੇ ਹੋਏ ਆ, ਉਹ ਉਸ ਤਰ੍ਹਾਂ ਹੀ ਜਾਰੀ ਹੈ ਔਰ ਉਸ ਤਰ੍ਹਾਂ ਹੀ ਉੱਥੇ ਲੰਗਰ ਚੱਲ ਰਿਹਾ ਹੈ ਔਰ ਬਕਾਇਦਾ ਬਾਕੀ ਦੇ ਸਾਰਾ ਜਿਹੜਾ ਕਿਸਾਨ ਅੰਦੋਲਨ ਹੈ ਉਸੇ ਆਪਣੇ ਰਾਹ ਤੇ ਅੱਗੇ ਵਧ ਰਿਹਾ ਹੈ। ਕਿਸਾਨਾਂ ਦੀ ਏਕਤਾ ਔਰ ਬਕਾਇਦਾ ਉੱਥੇ ਜਿਹੜੀ ਉਹਨਾਂ ਦਾ ਪ੍ਰਦਰਸ਼ਨ ਹੈ ਏਕਤਾ ਦਾ, ਉਹ ਮੀਟਿੰਗਾਂ ਦੇ ਵਿੱਚ ਵੀ ਹੋ ਰਿਹਾ ਔਰ ਸਭ ਥਾਵਾਂ ਦੇ ਉੱਤੇ ਭਾਵੇਂ ਕਿ ਸਰਕਾਰ ਵੱਲੋਂ ਬੜੇ ਯਤਨ ਕੀਤੇ ਗਏ ਕਿ ਇਹਨਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਵੰਡਿਆ ਜਾਵੇ, ਪਰ ਉਹਨਾਂ ਦੇ ਕੋਈ ਵੀ ਯਤਨ ਸਫਲ ਨਹੀਂ ਹੋਇਆ ਔਰ ਕਿਸਾਨ ਆਪਣੀ ਏਕਤਾ ਨੂੰ ਲੈ ਕੇ, ਆਪਣੇ ਸੰਘਰਸ਼ ਨੂੰ ਲੈ ਕੇ ਅੱਗੇ ਵਧ ਰਿਹਾ ਹੈ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ 8 ਦਸੰਬਰ ਨੂੰ ਜਿਹੜੀ ਹੈਗੀ ਹੈ ਭਾਰਤ ਬੰਦ, ਉਸ ਤੋਂ ਬਾਅਦ ਜਿਹੜੀ 9 ਦਸੰਬਰ ਨੂੰ ਗੱਲਬਾਤ ਹੋਏਗੀ ਉਸ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ ਔਰ ਉਸ ਤੇ ਹੀ ਸਾਰਾ ਕੁਝ ਨਿਰਭਰ ਕਰੇਗਾ 9 ਦਸੰਬਰ ਦੀ ਮੀਟਿੰਗ ਦੇ ਉੱਤੇ, ਕਿਉਂਕਿ ਕਿਸਾਨਾਂ ਦਾ ਇਹ ਕਹਿਣਾ ਹੈਗਾ ਕਿ ਜਿਹੜਾ ਸਰਕਾਰ ਹੈ ਉਹ ਵਿਸ਼ੇਸ਼ ਇਜਲਾਸ ਸੱਦੇ ਪਾਰਲੀਮੈਂਟ ਦਾ ਔਰ ਉਹਦੇ ਵਿੱਚ ਇਹਨਾਂ ਤਿੰਨਾਂ ਕਾਨੂੰਨਾਂ ਨੂੰ ਰੱਦ ਕਰਕੇ ਨਵੇਂ ਕਾਨੂੰਨ ਬਣਾਉਣ ਵੱਲ ਔਰ MSP ਦੀ ਜਿਹੜੀ ਦੇ ਉੱਤੇ ਖਰੀਦ ਜਿਹੜੀ ਹੈ ਉਹ ਯਕੀਨੀ ਬਣਾਉਣ ਲਈ ਜਿਹੜੀ ਹੈ ਉਹ ਕਾਨੂੰਨ ਬਣਾਵੇ। ਸੋ ਅੱਜ ਦੀ ਹੁਣ ਤੱਕ ਦੀ ਜਿਹੜੀ ਤਾਜ਼ਾ ਖਬਰ ਸੀ ਉਹ ਇੱਥੋਂ ਤੱਕ ਹੈ ਔਰ ਜਿਹੜੀ ਹੋਰ ਰਿਪੋਰਟ ਆਏਗੀ ਉਹ ਵੀ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਆਉਣ ਵਾਲੇ ਸਮੇਂ 'ਚ ਸਾਂਝੀ ਕਰਦੇ ਰਹਾਂਗੇ। ਧੰਨਵਾਦ।